ਸਤਿ ਸ਼੍ਰੀ ਅਕਾਲ। ਗੱਲ ਕਰਨੀ ਆ ਪਿਤਾ ਪੁਰਖੀ ਕਿੱਤੇ ਦੀ। ਹਰੇਕ ਬੰਦਾ ਦੇਖ ਲਓ, ਆਪਣੇ ਮਹਾਜਨ ਪਰਿਵਾਰਾਂ ਚੋਂ ਦੇਖ ਲਓ, ਸੁਨਿਆਰੇ ਪਰਿਵਾਰਾਂ ਚੋਂ ਦੇਖ ਲਓ ਜਾਂ ਕੋਈ ਹੋਰ ਦੇਖ ਲਓ, ਹਰ ਦਾ ਬੱਚਾ ਪਿਤਾ ਪੁਰਖੀ ਕਿੱਤਾ ਕਰਦਾ। ਜੇ ਸੁਨਿਆਰਾ ਤਾਂ ਉਹਦੀਆਂ ਪਿਛਲੀਆਂ ਪੀੜ੍ਹੀਆਂ ਵੀ ਸੁਨਿਆਰੇ ਦਾ ਕੰਮ ਕਰਦੀਆਂ, ਤੇ ਜਿਹੜੀ ਮੇਰੇ ਆਪਣੇ ਹਾਣ ਦੀ ਹੈ ਜਾਂ ਮੈਥੋਂ ਛੋਟੀ ਆ, ਉਹਨੂੰ ਕੰਮ ਸਿਖਾ ਰਹੇ ਆ, ਉਹ ਵੀ ਅੱਗੇ ਪਿਤਾ ਪੁਰਖੀ ਕਿੱਤਾ ਕਰੂਗੀ। ਕੱਪੜੇ ਦੀ ਦੁਕਾਨ ਆ, ਉਹ ਕੱਪੜੇ ਦੀ ਦੁਕਾਨ ਤੇ ਬਹਿੰਦਾ। ਉਹ ਇਹ ਨਹੀਂ ਕਹਿੰਦੇ ਕਿ ਉਹਨੂੰ ਬਾਹਰ ਭੇਜ ਦਈਏ ਜਾਂ ਇਹਨੂੰ ਕੋਈ ਹੋਰ ਕੰਮ ਸਿਖਾ ਦਈਏ। ਅੱਜ ਕੱਲ੍ਹ ਕੰਮ ਆ ਜਿਹੜੇ ਜਿਹਨੂੰ ਹੱਥਾਂ ਦਾ ਕੋਈ ਕੰਮ ਆਉਂਦਾ, ਜਿਹਨੂੰ ਹੱਥ ਦੀ ਕਲਾ ਆਉਂਦੀ ਹੈ। ਬਾਹਰਲਿਆਂ ਦਾ ਵੀ ਹੁਣ ਇਹੋ ਹੀ ਹਾਲ ਹੈ ਵੀ ਜਿਹੜਾ ਇੱਧਰੋਂ ਕੋਈ ਸਿੱਖ ਕੇ ਜਾਂਦਾ ਨਾ ਕੋਈ ਹੱਥ ਦਾ ਕੰਮ, ਜਿਹਨੂੰ ਕੋਈ ਮਾੜਾ ਮੋਟਾ ਕੋਈ ਕੰਮ 'ਚ ਆਉਂਦਾ, ਉਹਨੂੰ ਹੀ ਉਹ ਸੱਦਦੇ ਆ, ਬਾਕੀਆਂ ਦੀ ਉਹ ਵੀ ਨਹੀਂ ਫਾਈਲਾਂ ਚੱਕਦੇ। ਆਹ ਹਾਲ ਹੋਇਆ ਪਿਆ। ਤੇ ਸਾਡੇ ਵਾਲਿਆਂ ਦਾ, ਕਿਸਾਨਾਂ ਦਾ, ਹੁਣ ਮੈਂ ਕਹਿੰਦਾ ਚੰਗਾ ਤਾਂ ਨਹੀਂ ਲੱਗਦਾ ਵੀ ਸਾਡੇ ਵਾਲੇ ਜੰਮਦੇ ਜਵਾਕ ਨੂੰ ਕਹਿ ਦੇਣਗੇ ਇਹਨੂੰ ਤੇ ਪੜ੍ਹਾਉਣਾ ਜੀ, ਇਹਨੂੰ ਤੇ ਬਾਹਰ ਭੇਜਣਾ ਜੀ। ਐਂ ਨਹੀਂ ਕਹਿੰਦੇ ਜਾਂ ਕੋਈ ਇਹਨੂੰ ਨੌਕਰੀ ਲਵਾ ਦਈਏ। ਹਾਲਾਂਕਿ ਬਾਬੇ ਨਾਨਕ ਨੇ ਆਖਿਆ ਵੀ ਉੱਤਮ ਖੇਤੀ ਮੱਧਮ ਵਪਾਰ, ਤੀਜਾ ਦਰਜਾ ਨੌਕਰੀ ਨੂੰ ਦਿੱਤਾ ਵੀ ਨੌਕਰੀ ਚਾਕਰੀ ਚਲੋ ਕਰੋ, ਅਸੀਂ ਇਹ ਨਹੀਂ ਕਹਿੰਦੇ ਵੀ ਨੌਕਰੀ ਨਾ ਕਰੋ, ਪਰ ਖੇਤੀ ਤਾਂ ਨਾ ਛੱਡੋ। ਉਹ ਸਾਡੇ ਵਾਲੇ ਜਵਾਕਾਂ ਨੂੰ ਵੱਡਿਆਂ ਨੇ ਖੇਤੀ ਉਹ ਛੁਡਾ ਰੱਖੀ ਹੈ, ਕੀ ਕਰਨਾ ਧੰਦ ਪਿੱਟ ਕੇ, ਉਹ ਰਹਿਣ ਦੇ, ਮਿੱਟੀ 'ਚ ਮਿੱਟੀ ਹੋਏਗਾ। ਉਹ ਪਤੰਦਰੋ ਜੀ, ਆਪਾਂ ਮਿੱਟੀ 'ਚ, ਆਪਾਂ ਨੂੰ ਬਾਬੇ ਨੇ ਬਣਾਇਆ ਹੀ ਮਿੱਟੀ 'ਚ ਮਿੱਟੀ ਹੋਣ ਲਈ ਹੈ। ਇਹ ਸਭ ਨੂੰ ਸ਼ਾਹੀ ਕੰਮ ਹੀ ਇਹ ਹੈ। ਜ਼ਮੀਨਾਂ ਦੇ ਮਾਲਕ ਆਪਾਂ ਨੂੰ ਬਣਾਏ ਕਿਉਂ ਬਾਬੇ ਨੇ? ਕਿਸੇ ਗੱਲ ਤੋਂ ਹੀ ਬਣਾਇਆ ਸੀ ਵੀ ਇਹੀ ਕਰਨ ਜੋਗਰੇ ਆ। ਆਪਾਂ ਵੀ ਛੱਡ ਜਾਂਗੇ ਤਾਂ ਇਹਨਾਂ ਨੂੰ ਕਰੂਗਾ ਕੌਣ ਖੇਤੀ? ਇੱਕ ਪਾਸੇ ਤਾਂ ਆਪਾਂ ਰੋਈ ਜਾਂਦੇ ਆ ਵੀ ਕਾਰਪੋਰੇਟ ਘਰਾਣੇ ਆ ਵੱਡੇ ਵੱਡੇ ਸ਼ੈਲਰ ਲਾ ਤੇ ਇਹ ਜ਼ਮੀਨਾਂ ਆਪਣੀਆਂ ਖੋਹ ਰਹੇ ਆ। ਅੱਛਾ, ਖੇਤੀ ਇੱਥੇ ਕੋਈ ਕਰਦਾ ਨਹੀਂ ਤੇ ਫਿਰ ਇੱਥੇ ਕਰੋਗੇ ਕੀ ਤੁਸੀਂ ਖੇਤੀ ਦਾ? ਕਿਰਪਾ ਕਰਕੇ ਜਿਹਦੇ ਕੋਲ ਜੱਦੀ ਪੁਸ਼ਤੀ ਪੈਲੀ ਹੈ, ਉਹ ਜੇ ਨਹੀਂ ਬਾਹਲੀ ਕਰਨੀ ਵੀ ਸਾਰਾ ਦਿਨ, ਚਲੋ ਆਪਦਾ ਸਾਈਡ ਬਿਜ਼ਨਸ ਵੀ ਕਰੋ ਕਿ ਨਾਲ ਦੀ ਨਾਲ, ਪਰ ਖੇਤੀ ਜ਼ਰੂਰ ਕਰਿਆ ਕਰੋ ਜਿੰਨੀ ਕੁ ਹੋ ਸਕੇ। ਬੜੀ ਮਿਹਰਬਾਨੀ।